ਆਹੋ ਦੁਨੀਆ ਦਾ ਕੰਮ ਪੁੱਠਾ ਸਿੱਧਾ ਬੋਲੀ ਜਾਣਾ, ਮੇਰਾ ਇੰਨਾ ਕੁ ਆ ਕੰਮ ਕਿ ਮੈਂ ਮੇਰੀ ਸੁਣਦਾ। ਆਪਣੇ ਆ ਮੋਢਿਆਂ ਤੇ ਵੱਧ ਐ ਭਰੋਸਾ ਮੈਨੂੰ, ਬਾਅਦ ਚ ਨਾ ਆਖੀਂ ਨਾ ਮੈਂ ਤੇਰੀ ਸੁਣਦਾ। ਦਿਨੇ ਲਾਈਟਾਂ ਦਾ ਕੀ ਕੰਮ ਰਕਾਨੇ, ਜੁਗਨੂ ਜਗਦੇ ਰਾਤਾਂ ਨੂੰ। ਹੁਣੇ ਨੋਟ ਤੂੰ ਰੱਖ ਲੈ ਕਰਕੇ, ਬਾਅਦ ਚ ਸਮਝੀਂ ਬਾਤਾਂ ਨੂੰ। ਉਹ ਸਾਡਾ ਮਾਲਕ ਵੀ ਐਸਾ, ਸਾਡਾ ਹੱਥ ਨਹੀਂ ਉਹ ਛੱਡਦਾ। ਮੈਂ ਨਾਮ ਜਪੀ ਜਾਵਾਂ ਤੇ ਗਰਾਫ ਜਾਂਦਾ ਚੜ੍ਹਦਾ। ਚੁਗਲੀ ਤੇ ਨਿੰਦਿਆ ਏ ਗੱਲ ਬੜੀ ਦੂਰ ਦੀ, ਮੈਂ ਦੋਗਲੇ ਬੰਦੇ ਦੀ ਤਾਂ ਮਕਾਨ ਵੀ ਨਹੀਂ ਵੜਦਾ। ਕਿੱਥੇ ਗੌਲਦੀ ਐ ਦੁਨੀਆ, ਸਾਡੇ ਬਾਰੇ ਚੰਗਾ ਮਾੜਾ ਬੋਲਦੀ ਐ ਦੁਨੀਆ। ਆਓ ਫਾਇਦਾ ਵੀ ਨਹੀਂ ਤੱਕਦੇ ਤੇ ਕੰਮ ਕਰੀ ਜਾਂਦੇ ਆਂ, ਫਿੱਕੀ ਕਿੱਥੇ ਹੋ ਜੂ ਤੇਰੇ ਜੱਟ ਦੀ ਜ਼ੁਬਾਨ। ਉਹਨਾਂ ਨੌਲੇਜ ਤਜਰਬਾ ਤੇ ਸਾਨੂੰ ਦੱਸੀ ਜਾਂਦੇ ਆ, ਉਹ ਫਲ ਤੱਕੀ ਜਾਂਦੇ ਸਾਡਾ ਕੰਮ ਚ ਧਿਆਨ। ਸਾਥੋਂ ਪੈਸੇ ਨਹੀਂ ਖਵਾਏ ਜਾਂਦੇ ਸੰਗੀ ਕੁੜੇ ਘੁੱਟ ਕੇ, ਨਹੀਂ ਅੱਗੇ ਆਇਆ ਜਾਂਦਾ ਨਹੀਂ ਉਹ ਨਾਲ ਦੇ ਨੂੰ ਸੁੱਟ ਕੇ। ਬਾਪੂ ਸਾਡਾ ਹੁੰਦਾ ਕੁੜੇ ਇੰਨੀ ਗੱਲ ਕਰਦਾ ਨਾ, ਭਰਦੇ ਖਜ਼ਾਨੇ ਇੱਥੇ ਭੋਲਿਆਂ ਨੂੰ ਲੁੱਟ ਕੇ।